ਇਹਨਾਂ ਦੇ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਕੋਟਕਪੂਰਾ ਬਹਿਬਲ ਕਲਾਂ ਕਾਂਡ ਹੋਇਆ, ਸਿੱਖਾਂ ਦੇ ਨਿਹੱਥੇ ਸਿੱਖਾਂ ਤੇ ਗੋਲੀਆਂ ਮਾਰੀਆਂ ਗਈਆਂ, ਉਹਦੇ ਜ਼ਿੰਮੇਦਾਰ ਸਰਦਾਰ ਸੁਖਬੀਰ ਸਿੰਘ ਬਾਦਲ ਸਿੱਖ ਕੌਮ ਠਹਿਰਾਉਂਦੀ ਹੈ, ਬਿਕਰਮ ਮਜੀਠੀਆ ਨੂੰ ਨਹੀਂ ਠਹਿਰਾਉਂਦੀ।
ਹੂੰ ਹੂੰ ਹੂੰ
ਬਿਕਰਮ ਮਜੀਠੀਆ ਇੱਕ ਪਾਵਰਫੁਲ ਲੀਡਰ ਹੈ, ਉਹਦੀ ਆਪਣੀ ਪਛਾਣ ਹੈ, ਆਪਣੀ ਹੋਂਦ ਹੈ, ਉਹਨੇ ਆਪਣਾ ਜਲਵਾ ਬਣਾਇਆ।
ਹੂੰ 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 ਫਿਰ ਪ੍ਰਧਾਨ ਸਾਹਿਬ ਦਾ ਫਿਰ ਕੋਈ ਰੁਤਬਾ ਨਹੀਂ ਰਹਿ ਗਿਆ।
ਬਿਕਰਮ ਮਜੀਠੀਆ ਇਸ ਟਾਈਮ ਪੰਜਾਬ ਦਾ ਅਕਾਲੀ ਦਲ ਦਾ ਪਾਵਰਫੁਲ ਲੀਡਰ ਹੈ।
ਹੂੰ
ਉਹ ਲੋਕਾਂ ਦੀ ਨਜ਼ਰ ਬਿਕਰਮ ਮਜੀਠੀਆ ਦੇ ਉੱਤੇ ਲੱਗੀ ਹੋਈ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਨਹੀਂ ਲੱਗੀ।
ਹੂੰ ਹੂੰ ਇਹ ਚੀਜ਼ ਸੁਖਬੀਰ ਸਿੰਘ ਬਾਦਲ ਜਾਣਦੇ ਆ, ਤਾਂ ਕਰਕੇ ਸ਼ਾਇਦ ਉਹਨਾਂ ਨੂੰ ਲਾਈਮਲਾਈਟ 'ਚ ਨਹੀਂ ਲਿਆਉਣਾ ਚਾਹੁੰਦੇ। ਜੇ ਲਾਈਮਲਾਈਟ 'ਚ ਜ਼ਿਆਦੇ ਆ ਗਏ ਫਿਰ ਮੇਰੀ ਕੁਰਸੀ ਖਤਰੇ 'ਚ।
ਦੇਖੋ, ਇੱਕ ਜਿਹੜਾ ਸੁਖਬੀਰ ਸਿੰਘ ਬਾਦਲ ਤੇ ਟੈਗ ਲੱਗਾ ਨਾ, ਉਹ ਵੀ ਕਲੀਅਰ ਹੋ ਜਾਏ। ਜੇ ਬਿਕਰਮ ਸਿੰਘ ਮਜੀਠੀਆ ਨੂੰ ਪ੍ਰਧਾਨ ਬਣਾ ਦੇਣਗੇ ਅਕਾਲੀ ਦਲ ਦਾ, ਤੇ ਮੈਨੂੰ ਲੱਗਦਾ ਅਕਾਲੀ ਦਲ 'ਚ ਜਾਨ ਪਏਗੀ।
ਹੂੰ
ਪੰਜਾਬ ਦੇ ਭਲਿਓ ਲੋਕੋ, ਮੁੱਦੇ ਹੀ ਸਾਡੇ ਉਹ ਮੁੱਦੇ ਨੇ ਜਿਹੜੇ ਸੈਂਟਰ ਨਾਲ ਕਨਫਲਿਕਟ ਕਰਦੇ ਨੇ।
ਹੂੰ ਹੂੰ
ਜਦੋਂ ਪੰਜਾਬ ਦੇ ਮੁੱਦਿਆਂ ਨੂੰ ਅਸੀਂ ਅਨਕੰਡੀਸ਼ਨਲ ਸਪੋਰਟ ਕਰਕੇ ਸੱਤਾ ਲਵਾਂਗੇ ਤੇ ਇਹ ਹਾਲ ਹੋਣਾ ਹੀ ਸੀ।
ਹੂੰ ਹੂੰ
ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਮਾਮਲਾ ਲਾ ਲਓ, ਕੋਈ ਇਨਸਾਫ ਨਹੀਂ ਮਿਲਿਆ। ਯਾਰ, ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ, ਫੇਕ ਐਨਕਾਊਂਟਰ ਹੋ ਗਿਆ ਉਹਨਾਂ ਦਾ।
ਹੂੰ
ਇਨਸਾਫ ਦੇ ਵਿੱਚ ਤੁਸੀਂ ਤਿੰਨ ਵਾਰ ਸਰਕਾਰ ਬਣਾਈ ਹੈ। ਤੁਸੀਂ ਦੱਸੋ ਯਾਰ, ਇੱਕ ਪਰਿਵਾਰ ਦੇ ਚਾਲੀ ਚਾਲੀ ਤੀਹ ਤੀਹ ਸਾਲ ਹੋ ਗਏ ਫੇਕ ਐਨਕਾਊਂਟਰ ਹੋਇਆ, ਲੋਕ ਸੁਪਰੀਮ ਕੋਰਟ ਤੋਂ ਆਰਡਰ ਲਿਆ ਰਹੇ, ਤੇ ਕਿੱਦਾਂ ਅਸੈਪਟੈਂਸ ਹੋ ਜਾਏਗੀ ਅਕਾਲੀ ਦਲ ਦੀ?
ਹੂੰ ਹੂੰ
ਔਰ ਅਕਾਲੀ ਦਲ ਦੀ ਅਸੈਪਟੈਂਸ ਤਾਂ ਤਦੇ ਹੋਊਗੀ ਨਾ ਪੰਥ ਦੇ ਨਾਲ ਚੱਲੇ ਹੋਣਗੇ, ਪੰਥ ਬਾਰੇ ਸੋਚਿਆ ਹੋਏਗਾ। ਮੈਂ ਵਰਡ ਯੂਜ਼ ਕਰਨ ਲੱਗਾ ਗਿਆਨੀ ਹਰਪ੍ਰੀਤ ਸਿੰਘ ਜੀ ਦੇ, ਕਹਿੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਸਟੇਜ ਤੇ ਆ ਗਈ ਹੈ ਕਿ ਕਿਸੇ ਟਾਈਮ ਤੇ ਜਦੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬੋਲਦਾ ਸੀ ਤੇ ਦਿੱਲੀ ਦਾ ਤਖਤ ਹਿਲਦਾ ਸੀ, ਤੇ ਅੱਜ ਇਹ ਲੋਕ ਡੀਸੀ ਕੋਲੋਂ ਟਾਈਮ ਮੰਗਦੇ ਨੇ ਤੇ ਡੀਸੀ ਟਾਈਮ ਨਹੀਂ ਦਿੰਦਾ।
ਹੂੰ ਹੂੰ ਹੂੰ
ਉਹ ਅਕਾਲੀ ਦਲ ਜਿਹਦਾ ਇਤਿਹਾਸ ਦਾ ਹਰ ਪੰਨਾ ਖੂਨ ਨਾਲ ਭਰਿਆ ਹੋਵੇ, ਸ਼ਹਾਦਤਾਂ ਨਾਲ ਭਰਿਆ ਹੋਵੇ, ਸੰਘਰਸ਼ ਨਾਲ ਭਰਿਆ ਹੋਵੇ, ਮੋਰਚਿਆਂ ਨਾਲ ਭਰਿਆ ਹੋਵੇ, ਉਹ ਅਕਾਲੀ ਦਲ ਅੱਜ ਦਿੱਲੀ ਦੇ ਅੱਗੇ ਜਾ ਕੇ ਗੋਡੇ ਲਾ ਦੇਵੇ।
ਹੂੰ ਫਿਲਹਾਲ ਖਡੂਰ ਸਾਹਿਬ ਦੀ ਸੀਟ ਜਿਹੜੀ ਹੈ ਉਹ ਹੌਟ ਸੀਟ ਬਣੀ ਹੋਈ ਹੈ, ਪਰ ਇਸ ਸੀਟ ਦੇ ਨਾਲ ਨਾਲ ਹੋਰ ਬਹੁਤ ਮੁੱਦੇ ਨੇ ਜਿਹੜੇ ਉੱਭਰ ਕੇ ਸਾਹਮਣੇ ਆ ਰਹੇ ਨੇ। ਖਡੂਰ ਸਾਹਿਬ ਦੇ ਆਸੇ-ਪਾਸੇ ਵਾਲੇ ਕਈ ਇਹੋ ਜਿਹੇ ਲੀਡਰ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਸਿੱਧਾ ਧੱਕਾ ਪਹੁੰਚਾ ਰਹੇ ਨੇ, ਔਰ ਇਸ ਸਾਰੇ ਮਸਲੇ ਦੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਜਿੱਥੇ ਸਟਰੋਂਗ ਹੋਣਾ ਚਾਹ ਰਿਹਾ ਸੀ ਉੱਥੇ ਹੁਣ ਵੀਕ ਹੁੰਦਾ ਜਾ ਰਿਹਾ। ਇੱਕ ਪਾਸੇ ਅੰਮ੍ਰਿਤਪਾਲ ਸਿੰਘ ਦੇ ਆਉਣ ਦੇ ਨਾਲ ਨਾਲ ਪਹਿਲਾਂ ਹੀ ਮੁਸੀਬਤਾਂ ਵੱਧ ਚੁੱਕੀਆਂ ਸਨ, ਹੁਣ ਦੂਜੇ ਪਾਸੇ ਹੌਲੀ-ਹੌਲੀ ਹੋਰ ਵੱਡੇ ਖੁਲਾਸੇ ਹੋਣੇ ਸ਼ੁਰੂ ਹੋ ਗਏ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਬਹੁਤ ਗੱਲਾਂ ਉੱਭਰ ਕੇ ਹੁਣ ਸਾਹਮਣੇ ਆ ਰਹੀਆਂ। ਸਾਡੇ ਨਾਲ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਮੌਜੂਦਾ ਸਥਿਤੀ ਕੀ ਹੈ ਖਾਸ ਕਰਕੇ ਖਡੂਰ ਸਾਹਿਬ ਦੀ ਔਰ ਸ਼੍ਰੋਮਣੀ ਅਕਾਲੀ ਦਲ ਦੀ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਜੋ ਹਾਲਾਤ ਹੁਣ ਬਣਦੇ ਪਏ ਨੇ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਇਹ ਚਾਹੁੰਦਾ ਸੀਗਾ ਕਿ ਅਸੀਂ ਸਟਰੋਂਗ ਹੋ ਜਾਈਏ, ਆਪਣੇ ਲੋਕਾਂ ਨੂੰ ਫੜ ਫੜ ਲਿਆਉਣਾ, ਪੁਰਾਣੇ ਜਿਹੜੇ ਛੱਡ ਗਏ ਆ, ਜਿਨ੍ਹਾਂ ਨੂੰ ਕੱਢਤਾ, ਉਹਨਾਂ ਨੂੰ ਤਾਂ ਲੈ ਆਂਦਾ, ਪਰ ਅੰਦਰਲੇ ਹੁਣ ਛੱਡ ਕੇ ਜਾ ਰਹੇ। ਇੱਥੋਂ ਤੱਕ ਖਬਰਾਂ ਆ ਰਹੀਆਂ ਕਿ ਪਿੰਡ ਬਾਦਲ ਦੇ ਆਪਣੇ ਜਿਹੜੇ ਸਮਰਥਕ ਸੀ, ਉਹੀ ਨਹੀਂ ਨਾਲ ਖੜਨ ਨੂੰ ਤਿਆਰ।
ਦੇਖੋ, ਪਤਾ ਕੀ ਹੈ, ਸਭ ਤੋਂ ਪਹਿਲਾਂ ਨਾ ਇਹ ਦੇਖਣਾ ਔਰ ਸਮਝਣਾ ਪਏਗਾ ਕਿ ਅਕਾਲੀ ਦਲ ਇਸ ਮੁਹਾਣੇ ਤੇ ਕਿਉਂ ਆਇਆ। ਜਦੋਂ ਪੰਜਾਬ ਦੇ ਮੁੱਦਿਆਂ ਨੂੰ ਅਸੀਂ ਅਨਕੰਡੀਸ਼ਨਲ ਸਪੋਰਟ ਕਰਕੇ ਸੱਤਾ ਲਵਾਂਗੇ ਤੇ ਇਹ ਹਾਲ ਹੋਣਾ ਹੀ ਸੀ। ਯਾਦ ਹੋਏਗਾ ਤੁਹਾਨੂੰ, ਜਦੋਂ ਉੱਨੀ ਸੌ ਬਾਨਵੇਂ ਤੋਂ ਪਹਿਲਾਂ ਦਾ ਦੌਰ ਖਾੜਕੂਵਾਦ ਦਾ ਦੌਰ ਸੀ, ਉੱਨੀ ਸੌ ਬਾਨਵੇਂ ਚ ਕਾਂਗਰਸ ਦੀ ਸਰਕਾਰ ਆਈ। ਕਾਂਗਰਸ ਦੀ ਸਰਕਾਰ ਜਿਹੜੀ ਹੈ, ਉਦੋਂ ਕਾਂਗਰਸ ਦੇ ਵਿੱਚ ਸਰਦਾਰ ਬੇਅੰਤ ਸਿੰਘ ਸੂਬੇ ਦਾ ਮੁੱਖ ਮੰਤਰੀ ਬਣਿਆ। ਪੰਜਾਬ ਦੇ ਵਿੱਚ ਅੱਤਵਾਦੀਆਂ ਨੂੰ, ਹੋਰ ਵੀ ਜਿਹੜੇ ਫੇਕ ਐਨਕਾਊਂਟਰ ਹੋਏ, ਸਾਰਾ ਕੁਝ ਉਸ ਦੌਰਾਨ ਹੋਇਆ। ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਸਰਪ੍ਰਸਤ ਸਨ, ਪ੍ਰਧਾਨ ਸਨ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੇ ਅਨਕੰਡੀਸ਼ਨਲ ਸਪੋਰਟ ਕਰਤੀ ਬੀਜੇਪੀ ਨੂੰ। ਪੰਜਾਬ ਦੇ ਭਲਿਓ ਲੋਕੋ, ਮੁੱਦੇ ਹੀ ਸਾਡੇ ਉਹ ਮੁੱਦੇ ਨੇ ਜਿਹੜੇ ਸੈਂਟਰ ਨਾਲ ਕਨਫਲਿਕਟ ਕਰਦੇ ਨੇ। ਤੁਸੀਂ ਅਨਕੰਡੀਸ਼ਨਲ ਕਿਵੇਂ ਕਰ ਸਕਦੇ ਹੋ? ਤੁਹਾਨੂੰ ਕੰਡੀਸ਼ਨ ਰੱਖਣੀ ਚਾਹੀਦੀ ਸੀ ਕਿ ਚੰਡੀਗੜ੍ਹ ਪੰਜਾਬ ਨੂੰ ਦਿਓਗੇ। ਤੁਹਾਨੂੰ ਇਹ ਰੱਖਣੀ ਚਾਹੀਦੀ ਐ ਐਸਵਾਈਐਲ ਜਿਹੜੀ ਆ ਪੰਜਾਬ ਦਾ ਹੱਕ ਬਣਦਾ, ਪੰਜਾਬ ਨੂੰ ਦਿਓਗੇ। ਪੰਜਾਬ ਦੀ ਕਿਸਾਨੀਆਂ ਦੇ ਉੱਤੇ ਤੁਹਾਨੂੰ ਜਿਹੜੇ ਹੋਰ ਹੈਗੇ ਪੈਸਟੀਸਾਈਡ, ਫਰਟੀਲਾਈਜ਼ਰ, ਇਹਨਾਂ ਉੱਤੇ ਕੰਡੀਸ਼ਨਸ ਲਾਣੀਆਂ ਚਾਹੀਦੀਆਂ ਸੀ। ਹੋਇਆ ਕਿ ਉੱਨੀ ਸੌ ਸਤਾਨਵੇਂ ਚ ਅਨਕੰਡੀਸ਼ਨਲ ਸਪੋਰਟ ਦੇ ਨਾਲ ਇਹਨਾਂ ਦੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਬਣ ਗਈ। ਉਸ ਤੋਂ ਬਾਅਦ ਜਿਹੜੇ ਮੁੱਦੇ ਹੋਰ ਸੀ ਪੰਜਾਬ ਦੇ, ਉਹ ਸਾਰੇ ਡਿਲੂਟ ਹੋ ਗਏ, ਸਾਰੇ ਖਤਮ ਹੋ ਗਏ। ਉਹ ਮੁੱਦਿਆਂ ਦੇ ਉੱਤੇ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਕਿਸੇ ਨੇ ਕੋਈ ਗੱਲ ਨਹੀਂ ਕੀਤੀ, ਯਾਨੀ ਸਤਾਈ ਸਾਲ। ਇਹ ਸਤਾਈ ਸਾਲ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੀ ਬਣੀ, ਦੋ ਵਾਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, ਲੇਕਿਨ ਦੋ ਵਾਰ ਸਰਕਾਰ ਬਣੀ ਨਾ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ, ਉਹ ਵੀ ਇਹ ਮੁੱਦਿਆਂ ਦੇ ਉੱਤੇ ਖੁੱਲ੍ਹ ਕੇ ਕੁਝ ਨਹੀਂ ਕਰ ਪਾਏ, ਕਿਉਂਕਿ ਕੇਂਦਰ ਦੇ ਵਿੱਚ ਇੱਕ ਵਾਰ ਤਾਂ ਹਕੂਮਤ ਜਿਹੜੀ ਆ ਉਹ ਡਾਕਟਰ ਮਨਮੋਹਨ ਸਿੰਘ ਦੀ ਸੀ ਤੇ ਦੂਜੀ ਵਾਰ ਨਰਿੰਦਰ ਮੋਦੀ ਦੀ ਹਕੂਮਤ ਸੀ। ਲੇਕਿਨ ਪੰਜਾਬ ਦੇ ਜਿਹੜੇ ਮੁੱਦੇ ਆ, ਉਹ ਸਭ ਨੂੰ ਪਤਾ ਸੀ ਕੈਪਟਨ ਅਮਰਿੰਦਰ ਸਿੰਘ ਕੇਂਦਰ ਦੇ ਇਸ਼ਾਰੇ ਤੇ ਕੰਮ ਕਰ ਰਹੇ, ਜਿਹੜੀ ਦੋ ਹਜ਼ਾਰ ਸਤਾਰਾਂ ਦੀ ਸਰਕਾਰ ਹੈ। ਪੰਜਾਬ ਦੇ ਮੁੱਦੇ ਐਸ ਵਾਈ ਐਲ ਦਾ ਮੁੱਦਾ ਹੋਵੇ, ਭਾਖੜਾ ਬਿਆਸ ਦਾ ਮੁੱਦਾ ਹੋਵੇ, ਚੰਡੀਗੜ੍ਹ ਦਾ ਮੁੱਦਾ ਹੋਵੇ, ਸਾਰੇ ਬੰਦ ਹੋ ਗਏ। ਹੁਣ ਸਤਾਈ ਸਾਲਾਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਅਕਾਲੀ ਦਲ ਦੇ ਇਹਨਾਂ ਦੇ ਵਿੱਚ ਹੋ ਆਈ ਹੈ ਕਮਾਨ ਇੰਡੀਪੈਂਡੈਂਟ ਤੌਰ ਤੇ ਹੱਥ, ਚਲੋ ਇਹ ਤਾਂ ਪਹਿਲਾਂ ਹੀ ਸੀ, ਇਹ ਦੋ ਹਜ਼ਾਰ ਬਾਰਾਂ ਤੋਂ ਹੀ ਸੀ, ਲੇਕਿਨ ਹੁਣ ਇਹਨਾਂ ਨੂੰ ਚੇਤਾ ਆਇਆ ਕਿ ਪੰਜਾਬ ਦੇ ਮੁੱਦੇ ਹੈਗੇ ਆ, ਪੰਜਾਬ ਦੇ ਮੁੱਦਿਆਂ ਦੇ ਉੱਤੇ ਲੜਨਾ ਚਾਹੀਦਾ, ਕੇਂਦਰ ਸਰਕਾਰ ਦੇ ਨਾਲ ਗੱਲ ਕਰਨੀ ਚਾਹੀਦੀ ਹੈ। ਹੁਣ ਪੰਜਾਬ ਦੇ ਮੁੱਦੇ ਇਸ ਤੋਂ ਬਾਅਦ ਹੋਰ ਵੱਧ ਗਏ ਆ, ਘਟੇ ਨਹੀਂ ਆ। ਮੁੱਦਾ ਕਿੱਦਾਂ ਵੱਧ ਗਿਆ? ਹੋਰ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਵਿੱਚ ਜੁੜ ਗਿਆ, ਸਾਡੇ ਜਿਹੜੇ ਕਿਸਾਨੀ ਕਾਨੂੰਨ ਨੇ, ਐਮਐਸਪੀ ਦੀ ਗਰੰਟੀ ਹੈ, ਉਹਦਾ ਮੁੱਦਾ ਜੁੜ ਗਿਆ।
ਕਿਉਂਕਿ ਕਿਸਾਨੀ ਕਸੂ- ਕਾਨੂੰਨ ਨੂੰ ਰੱਦ ਕਰਾਉਣ ਵੇਲੇ ਕਈ ਵਾਅਦੇ ਕੀਤੇ ਗਏ ਸੀ ਕਿ ਅਸੀਂ ਐਮਐਸਪੀ ਦਾ ਜਿਹੜਾ ਕਾਨੂੰਨ ਗਰੰਟੀ ਬਣਾ ਦਿਆਂਗੇ ਇਹਨੂੰ, ਉਹ ਜਿਹੜਾ ਉਹ ਵੀ ਨਾਲ ਮੁੱਦਾ ਜੁੜ ਗਿਆ। ਹੋਰ ਜਿਹੜੇ ਮੁੱਦੇ ਕਈ ਹੈਗੇ ਕਿ ਪੰਜਾਬ ਦਾ ਯੂਰੀਆ ਦੇ ਉੱਤੇ ਜਿਹੜਾ ਵਾ ਉਹਦਾ ਹੱਕ ਘਟਿਆ ਹੈਗਾ, ਯੂਰੀਆ ਦੀ ਜਿਹੜੀ ਆ ਉਹਦੀਆਂ ਕੀਮਤਾਂ ਵਧੀਆ ਹੈਗੀਆਂ। ਇੱਦਾਂ ਕਰਦੇ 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 ਖਾਦਾਂ ਦੀਆਂ ਹੈਗੀਆਂ ਕੀਮਤਾਂ, ਕਈ ਸਾਡੇ ਮੁੱਦੇ ਜਿਹੜੇ ਆ ਉਹ ਰਲ ਗਏ ਨੇ। ਔਰ ਇਸ ਤੋਂ ਇਲਾਵਾ ਪੰਥਕ ਮੁੱਦੇ ਜਿਹੜੇ ਆ, ਦੋ ਹਜ਼ਾਰ ਸਤਾਰਾਂ ਤੋਂ ਬਾਅਦ ਪੰਥਕ ਮੁੱਦੇ ਹੋਰ ਵੱਧ ਗਏ ਪੰਜਾਬ ਦੇ ਵਿੱਚ। ਜਿਵੇਂ ਆਪਾਂ ਕਹਿ ਦਈਏ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਅਲੱਗ ਕਰਤੀ ਗਈ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਲੱਗ ਚੱਲ ਰਹੀ ਹੈ, ਉਹ ਨੰਦੇੜ ਸਾਹਿਬ ਹੋ ਗਿਆ, ਜਿਹੜਾ ਪਟਨਾ ਸਾਹਿਬ ਦਾ ਬੋਰਡ ਹੋ ਗਿਆ, ਇਹ ਸਾਰੇ ਮੁੱਦੇ, ਗਿਆਨ ਗੋਦੜੀ ਸਾਹਿਬ ਦੇ ਗੁਰਦੁਆਰੇ ਦਾ ਇਨਸਾਫ ਹੋ ਗਿਆ, ਔਰ ਇਹ ਸਾਰੇ ਮੁੱਦੇ ਰਲ ਕੇ ਇਕੱਠੇ ਹੋ ਗਏ ਨੇ। ਹੁਣ ਇਹ ਪੰਥਕ ਮੁੱਦੇ ਵਿੱਚ ਆ ਗਏ ਨੇ। ਉਸ ਤੋਂ ਇਲਾਵਾ ਜਿਹੜਾ ਵਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਇਹ ਪਤਾ ਲੱਗ ਗਿਆ ਕਿ ਪੰਜਾਬ ਦੇ ਲੋਕ ਪੰਜਾਬ ਦੇ ਇਸ਼ੂ ਤੇ ਉੱਤੇ ਖੜੇ ਹੋਵਾਂਗੇ ਤੇ ਪਾਰਟੀ ਅੱਗੇ ਵਧੂਗੀ। ਲੇਕਿਨ ਗੱਲ ਇਹ ਹੈ ਕਿ ਪੰਥ ਦੇ ਵਿੱਚ, ਪੰਥ ਦੀ ਜਿਹੜੀ ਬੈਕਬੋਨ ਹੈ, ਜਿਹਦੇ ਵਿੱਚ ਆਪਾਂ ਕਹਿ ਦਈਏ ਕਿ ਵੱਡੇ ਵੱਡੇ ਪੰਥਕ ਲੀਡਰ ਨੇ, ਸੰਤ ਸਮਾਜ ਹੈ, ਉਹਨਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜਾ ਉਹਨਾਂ ਬਾਰੇ ਉਹਨਾਂ ਦੇ ਵਿਚਾਰ ਠੀਕ ਨਹੀਂ ਆ। ਉਹ ਸਮਝਦੇ ਨੇ ਕਿ ਦਸ ਸਾਲ ਜਿਹੜਾ ਇਹ ਸਰਕਾਰ ਲਗਾਤਾਰ ਪੰਜਾਬ 'ਚ ਰਹੀ ਹੈ, ਉਹਦੇ ਦੌਰਾਨ ਸਿੱਖੀ ਦਾ ਘਾਣ ਹੋਇਆ, ਔਰ ਉਹ ਜਿਹੜਾ ਪੰਥ ਨਾਰਾਜ਼ ਹੈ। ਔਰ ਇਹ ਪੰਥਕ ਲੋਕਾਂ ਨੂੰ ਸਭ ਨੂੰ ਪਤਾ ਹੈ ਕਿ ਦਸ ਸਾਲ ਪੰਜਾਬ ਦੇ ਵਿੱਚ ਕਿੱਦਾਂ ਪੰਥ ਦਾ ਨੁਕਸਾਨ ਹੋਇਆ। ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਮਾਮਲਾ ਲਾ ਲਓ, ਕੋਈ ਇਨਸਾਫ ਨਹੀਂ ਮਿਲਿਆ। ਯਾਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ, ਫੇਕ ਐਨਕਾਊਂਟਰ ਹੋ ਗਿਆ ਉਹਨਾਂ ਦਾ। ਇਨਸਾਫ ਦੇ ਵਿੱਚ ਤੁਸੀਂ ਤਿੰਨ ਵਾਰ ਸਰਕਾਰ ਬਣਾਈ ਹੈ, ਤਿੰਨ ਵਾਰ, ਉੱਨੀ ਸੌ ਸਤਾਨਵੇਂ ਤੋਂ ਦੋ ਹਜ਼ਾਰ ਦੋ ਤੱਕ, ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਬਾਰਾਂ ਤੱਕ, ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਸਤਾਰਾਂ ਤੱਕ। ਔਰ ਦੋ ਹਜ਼ਾਰ ਬਾਰਾਂ ਔਰ ਦੋ ਹਜ਼ਾਰ ਸਤਾਰਾਂ ਔਰ ਉੱਨੀ ਸੌ ਸਤਾਨਵੇਂ ਦੀ ਸਰਕਾਰ ਦੇ ਵਿੱਚ ਅਕਾਲੀ ਦਲ ਇੰਡੀਪੈਂਡੈਂਟ ਉੱਥੇ ਤੱਕ ਪਹੁੰਚਿਆ ਜਿੱਥੇ ਤੱਕ ਉਹਨਾਂ ਕੋਲ ਪੂਰੀ ਮੈਜੋਰਟੀ ਚਾਹੀਦੀ ਸੀ। ਬੀਜੇਪੀ ਦਾ ਇਹ ਵੀ ਨਹੀਂ ਹੈਗਾ ਸੀ ਕਿਤੇ ਕਿ ਬੀਜੇਪੀ ਉਹਦੇ ਵਿੱਚ ਆ ਕੇ ਮੈਂਬਰ ਸੀਗੇ ਘਟਾ ਲੈਂਦੇ। ਇੱਕ ਵਾਰ ਤਾਂ ਮੈਨੂੰ ਯਾਦ ਹੈ ਦੋ ਹਜ਼ਾਰ ਬਾਰਾਂ ਦੀਆਂ ਚੋਣਾਂ ਦੇ ਵਿੱਚ ਇੱਕ ਦੋ ਬੰਦੇ ਜਿਹੜੇ ਨਾ ਅਕਾਲੀ ਦਲ ਕੋ ਘਟਦੇ ਸੀ ਤੇ ਇਹਨਾਂ ਨੇ ਕਾਂਗਰਸ ਦੇ ਬੰਦੇ ਮੋਗੇ ਤੋਂ ਜੈਨ ਸੀਗੇ, ਉਹਨਾਂ ਨੂੰ ਰਿਜ਼ਾਈਨ ਕਰਾ ਕੇ, ਜੀਤ ਮਹਿੰਦਰ ਸਿੱਧੂ ਇਹਨਾਂ ਨੂੰ ਕਰਾ ਕੇ ਇਹਨਾਂ ਨੇ ਦੁਬਾਰਾ ਇਲੈਕਸ਼ਨ ਲੜ ਕੇ ਅਕਾਲੀ ਦਲ ਦੀ ਸਟਰੈਂਥ ਵਧਾ ਕੇ ਪੂਰੇ ਨੰਬਰ ਕੀਤੇ ਅਠਵੰਜਾ। ਜਦੋਂ ਤੁਹਾਡੇ ਕੋਲ ਹੈਗੇ ਫਿਰ ਤੁਹਾਨੂੰ ਕਿਸੇ ਦਾ ਡਰ ਹੀ ਨਹੀਂਗਾ। ਫੇਕ ਐਨਕਾਊਂਟਰ ਜਿਹੜੇ ਆਪਾਂ ਹੋਏ ਆ ਉਹਦਾ ਕੋਈ ਇਨਸਾਫ ਨਹੀਂ ਮਿਲਿਆ। ਲੋਕੀ ਅੱਜ ਵੀ ਕੋਰਟਾਂ 'ਚ ਜਾਂਦੇ ਪਏ, ਸੁਪਰੀਮ ਕੋਰਟ ਤੋਂ ਆਰਡਰ ਲੈ ਕੇ ਉਹਦੇ ਵਿੱਚ ਜਸਟਿਸ ਡਿਲੀਵਰ ਹੋ ਰਿਹਾ ਜ਼ਮੀਨੀ ਪੱਧਰ ਦੇ ਉੱਤੇ। ਤੁਸੀਂ ਦੱਸੋ ਯਾਰ, ਇੱਕ ਪਰਿਵਾਰ ਦੇ ਚਾਲੀ ਚਾਲੀ ਤੀਹ ਤੀਹ ਸਾਲ ਹੋ ਗਏ ਫੇਕ ਐਨਕਾਊਂਟਰ ਹੋਇਆ, ਲੋਕ ਸੁਪਰੀਮ ਕੋਰਟ ਤੋਂ ਆਰਡਰ ਲਿਆ ਰਹੇ ਆ। ਠੀਕ ਹੈ, ਬਈ punjab police ਨੇ ਬਹਾਦਰੀ ਦਾ ਕੰਮ ਕੀਤਾ, ਲੇਕਿਨ ਜਿਨ੍ਹਾਂ ਦੇ ਪਰਿਵਾਰਾਂ ਦੇ ਜੀ ਇੰਟੈਂਸ਼ਨਲੀ ਮਾਰੇ ਵੀ ਗਏ ਨੇ, ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਮਾਰਿਆ ਗਿਆ, ਇਹਦਾ ਇਨਸਾਫ ਤਾਂ ਮਿਲਣਾ ਚਾਹੀਦਾ ਨਾ। ਤੇ ਕਿੱਦਾਂ ਅਸੈਪਟੈਂਸ ਹੋ ਜਾਏਗੀ ਅਕਾਲੀ ਦਲ ਦੀ? ਔਰ ਅਕਾਲੀ ਦਲ ਦੀ ਅਸੈਪਟੈਂਸ ਤਾਂ ਤਦੇ ਹੋਊਗੀ ਨਾ ਜੇ ਪੰਥ ਦਾ ਇਹਨਾਂ ਨੇ ਪੰਥ ਦੇ ਨਾਲ ਚੱਲੇ ਹੋਣਗੇ, ਪੰਥ ਬਾਰੇ ਸੋਚਿਆ ਹੋਏਗਾ। ਔਰ ਜੇ ਅੱਜ ਦੇਖੋ, ਇਹ ਤਾਂ ਚਲੋ ਇੱਕ ਛੋਟਾ ਜਿਹਾ ਚੈਪਟਰ ਹੈ, ਐਸ ਜੀ ਪੀ ਸੀ ਹੈ, ਕਿੰਨੇ ਐਲੀਗੇਸ਼ਨ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ ਨੇ, ਕੁਛ ਨਹੀਂ ਪਤਾ, ਲੰਗਰ ਦੀਆਂ ਸੁੱਕੀਆਂ ਪ੍ਰਸ਼ਾਦਿਆਂ ਦਾ ਘੁਟਾਲਾ ਹੈ, ਕੁਛ ਨਹੀਂ ਪਤਾ, ਕੈਨੇਡਾ ਦੇ ਵਿੱਚ ਸੌਫਟ ਕਾਪੀਆਂ ਜਿਹੜੀਆਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਵੇਚੀਆਂ ਗਈਆਂ, ਉੱਥੇ ਭੇਜੀ ਗਈ, ਉੱਥੇ ਪੈਨ ਡਰਾਈਵ ਉੱਥੇ ਛਪੇ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ, ਕਿੰਨੇ ਭੇਜੀ, ਕਿੰਨੇ ਕਰਵਾਇਆ, ਕੁਝ ਨਹੀਂ ਪਤਾ। ਸੋ ਇਹ ਚੀਜ਼ਾਂ ਦੇ ਜਵਾਬ ਜਿਹੜੇ ਪੰਥ ਨੂੰ ਦੱਸਣੇ ਤਾਂ ਪੈਣਾ ਹੀ ਹੈ ਨਾ। ਪੰਥ ਦੀ ਇੱਕ ਆਪਣੀ ਹੋਂਦ ਹੈ, ਸਿੱਖੀ ਇੱਕ ਮਾਰਸ਼ਲ ਕੌਮ ਹੈ, ਸਿੱਖੀ ਇੱਕ ਇਤਿਹਾਸ ਹੈ, ਔਰ ਇਸ ਸਿੱਖ ਜਿਹੜੇ ਨੇ ਕਮਿਊਨਿਟੀ ਦੇ ਲੋਕ, ਇਹਨਾਂ ਦਾ ਇਤਿਹਾਸ ਪੜ੍ਹ ਕੇ ਦੇਖੋ, ਇਹ ਜਦੋਂ ਤੱਕ ਇਨਸਾਫ ਨਾ ਲੈ ਲੈਣ ਚੁੱਪ ਨਹੀਂ ਬੈਠਦੇ।
ਪਰ ਉਹੀ ਉਸੇ ਪੰਥ ਦਾ ਤਾਂ ਹਵਾਲਾ ਹੁਣ ਦੋ ਥਾਈਂ ਦਿੱਤਾ ਜਾ ਰਿਹਾ। ਖਡੂਰ ਸਾਹਿਬ ਦੀ ਗੱਲ ਕਰ ਲੈਂਦੇ ਆ, ਉੱਥੇ ਭਾਈ ਅੰਮ੍ਰਿਤਪਾਲ ਸਿੰਘ ਵੀ ਖੜੋਤੇ ਨੇ, ਹੁਣ ਵਿਰਸਾ ਸਿੰਘ ਵਲਟੋਹਾ ਵੀ ਖੜ ਗਏ ਨੇ। ਹੁਣ ਕਿਹੜਾ ਕਿਹੜਾ ਇਨਸਾਫ ਦਵਾਊਗਾ ਪੰਥ ਦਾ? ਕੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੁਣ ਆਏ ਨੇ, ਦੋ ਸਾਲ ਹੋਏ ਉਹਨਾਂ ਨੂੰ ਮੈਨੂੰ ਲੱਗਦਾ ਲਾਈਮਲਾਈਟ ਚ ਆਏ ਨੂੰ, ਉਹ ਆਣ ਕੇ ਅਚਾਨਕ ਉਹ ਪੰਥ ਨੂੰ ਇਨਸਾਫ ਦਵਾ ਦੇਣਗੇ ਭਲਾ?
ਤੁਸੀਂ ਮੈਨੂੰ ਇਹ ਦੱਸੋ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਇੰਨੀ ਦੁਨੀਆ ਜੁੜੀ ਕਿਵੇਂ? ਆਖਰਕਾਰ ਲੋਕਾਂ ਨੂੰ ਨਜ਼ਰ ਨਹੀਂ ਨਾ ਆ ਰਿਹਾ। ਪੰਥ ਨੇ ਅਕਾਲੀ ਦਲ ਦਾ ਜਿਹੜਾ ਉਹਦੇ ਕਿੱਦਾਂ ਹੋਇਆ, ਅਕਾਲੀ ਦਲ ਦਾ ਉਹਦਾ ਸਿੱਖੀ ਸੰਘਰਸ਼ ਚੋਂ ਹੋਇਆ। ਅਕਾਲੀ ਦਲ ਉਹ ਨਹੀਂ ਬਣਿਆ, ਅਕਾਲੀ ਦਲ ਇੱਕ ਸੰਘਰਸ਼ ਹੋਇਆ, ਉਹਦੇ ਚੋਂ ਅਕਾਲੀ ਵਰਡ ਨਿਕਲਿਆ ਬਾਹਰ ਤੇ ਅਕਾਲੀ ਦਲ ਬਣਿਆ।
ਬਿਲਕੁਲ
ਠੀਕ ਹੈ। ਸਿੱਖੀ ਦਾ ਸੰਘਰਸ਼ ਹੋਇਆ ਗੁਰਦੁਆਰਿਆਂ ਨੂੰ ਆਜ਼ਾਦ ਕਰਾਉਣ ਲਈ, ਸ਼ਹਾਦਤਾਂ ਹੋਈਆਂ, ਮੋਰਚੇ ਲੱਗੇ ਔਰ ਜੈਤੋ ਦਾ ਮੋਰਚਾ ਲੱਗਿਆ। ਇਹਨਾਂ ਦੇ ਵਿੱਚੋਂ ਸੰਘਰਸ਼ ਚੋਂ ਨਿਕਲ ਕੇ ਸ਼ਹਾਦਤਾਂ ਦੇ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਤੇ ਅਕਾਲੀ ਦਲ ਬਣਿਆ। ਉਹ ਅਕਾਲੀ ਦਲ ਜਿਹਦਾ ਇਤਿਹਾਸ ਦਾ ਹਰ ਪੰਨਾ ਖੂਨ ਨਾਲ ਭਰਿਆ ਹੋਵੇ, ਸ਼ਹਾਦਤਾਂ ਨਾਲ ਭਰਿਆ ਹੋਵੇ, ਸੰਘਰਸ਼ ਨਾਲ ਭਰਿਆ ਹੋਵੇ, ਮੋਰਚਿਆਂ ਨਾਲ ਭਰਿਆ ਹੋਵੇ, ਉਹ ਅਕਾਲੀ ਦਲ ਅੱਜ ਦਿੱਲੀ ਦੇ ਅੱਗੇ ਜਾ ਕੇ ਗੋਡੇ ਲਾ ਦੇਵੇ। ਔਰ ਮੈਨੂੰ ਇਹ ਦੱਸੋ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਨਹੀਂ ਕਹਿਣ ਲੱਗਾ, ਇਹ ਮੈਂ ਵਰਡ ਯੂਜ਼ ਕਰਨ ਲੱਗਾ ਗਿਆਨੀ ਹਰਪ੍ਰੀਤ ਸਿੰਘ ਜੀ ਦੇ, ਜਿਹੜੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹੇ ਆ, ਕਹਿੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਸਟੇਜ ਤੇ ਆ ਗਈ ਹੈ ਕਿ ਕਿਸੇ ਟਾਈਮ ਤੇ ਜਦੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬੋਲਦਾ ਸੀ ਤੇ ਦਿੱਲੀ ਦਾ ਤਖਤ ਹਿਲਦਾ ਸੀ, ਦਿੱਲੀ ਦਾ ਤਖਤ ਹਿਲਦਾ ਸੀ। ਤੇ ਅੱਜ ਇਹ ਲੋਕ ਡੀਸੀ ਕੋਲੋਂ ਟਾਈਮ ਮੰਗਦੇ ਨੇ ਤੇ ਡੀਸੀ ਟਾਈਮ ਨਹੀਂ ਦਿੰਦਾ। ਇਹ ਕਿੱਥੇ ਲਿਆ ਕੇ ਖੜਾ ਕਰ ਦਿੱਤਾ? ਇਹ ਦੱਸੋ ਕਿੱਥੇ ਲਿਆ ਕੇ ਖੜਾ ਕਰ ਦਿੱਤਾ? ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ ਯਾਰ, ਦੂਸਰੀ ਆ ਤਾਜੀ ਘਟਨਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਮਰੀਕਾ ਗਏ, ਉੱਥੇ ਇਹਨਾਂ ਦਾ ਵਿਰੋਧ ਹੋਇਆ।
ਹੂੰ ਹੂੰ
ਯਾਰ, ਅਕਾਲ ਤਖਤ ਸਾਹਿਬ ਸੁਪਰੀਮ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸੁਪਰੀਮ ਹੈ, ਸਿੱਖ ਕੌਮ ਕੀ ਹਿੰਦੂਆਂ ਦੇ ਵੀ ਸੁਪਰੀਮ ਹੈ।
ਹੂੰ ਹੂੰ।
ਉਹਨਾਂ ਦਾ ਹੁਕਮ, ਉਹਨਾਂ ਦਾ ਇੱਕ ਕਦਮ ਸਾਰਿਆਂ ਲਈ ਵਚਨ ਹੁੰਦਾ।
ਹੂੰ। ਹੂੰ
ਲੇਕਿਨ ਉਹਨਾਂ ਦਾ ਸਿੱਖ ਕੌਮ ਉੱਥੇ ਵਿਰੋਧ ਕਰੇ ਵਿਸਾਖੀ ਦੇ ਵਿੱਚ ਅਮਰੀਕਾ 'ਚ, ਛੋਟੀ ਗੱਲ ਹੈ ਯਾਰ?
ਹੂੰ।
ਇਹ ਕਿਉਂ ਹੋਇਆ, ਕਿਉਂ ਹੋਇਆ? ਇਹਦੇ ਉੱਤੇ ਕਦੀ ਗਹਿਰਾ ਵਿਚਾਰ ਹੋਣਾ ਚਾਹੀਦਾ, ਇਹਦੇ ਉੱਤੇ ਡਿਬੇਟਾਂ ਹੋਣੀਆਂ ਚਾਹੀਦੀਆਂ, ਉਹਦੇ ਵਿੱਚੋਂ ਕੱਢ ਕੇ ਲਿਆਉਣਾ ਚਾਹੀਦਾ ਬਈ ਰਾਜਨੀਤਿਕ ਲੋਕਾਂ ਨੇ ਸਿੱਖੀ ਦਾ ਕਿੰਨਾ ਘਾਣ ਕੀਤਾ।
ਹੂੰ। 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 ਹੂੰ
ਕਿਤੇ ਦੱਸੋ ਤੁਸੀਂ, ਅਕਾਲ ਤਖਤ ਸਾਹਿਬ ਦਾ ਹੁਕਮ ਜਾਰੀ ਹੋ ਜੇ ਤੇ ਲੋਕ ਨੰਗੇ ਪੈਰੀ ਜਾਣ ਨੂੰ ਤਿਆਰ ਹੈ।
ਹੂੰ।
ਅੱਜ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਉੱਥੇ ਵਿਰੋਧ ਹੋ ਜੇ, ਮੈਨੂੰ ਅੰਦਰੋਂ ਦੁੱਖ ਲੱਗਿਆ, ਪਰਸਨਲੀ ਦੁੱਖ ਲੱਗਿਆ।
ਹੂੰ ਹੂੰ।
ਐਡੀ ਵੱਡੀ ਸ਼ਖਸੀਅਤ, ਐਡੀ ਵੱਡੀ ਸ਼ਖਸੀਅਤ, ਸਿੱਖ ਪੰਥ ਦੇ ਸਿਰਮੌਰ, ਉਹਦਾ ਵਿਰੋਧ ਉੱਥੇ ਵਿਸਾਖੀ ਦੇ ਪ੍ਰੋਗਰਾਮ ਦੇ ਉੱਤੇ ਹੋ ਜੇ, ਇਹ ਛੋਟੀ ਗੱਲ ਥੋੜਾ ਯਾਰ।
ਹੂੰ। ਪੰਥਕ ਜਮਾਤ ਤੇ ਆਉਂਦੇ ਡਾਕਟਰ ਸਾਹਿਬ, ਇੱਕ ਨਾ ਅਹ, ਹਾਲ ਹੀ ਦੇ ਵਿੱਚ ਯੂਥ ਅਕਾਲੀ ਦਲ ਦਾ ਲੀਡਰ ਆ, ਉਹ ਬਾਹਰ ਗਿਆ ਅਕਾਲੀ ਦਲ ਨੂੰ ਛੱਡ ਕੇ, ਉਹਨਾਂ ਨੇ ਮਤਲਬ ਖਫਾ ਹੋ ਕੇ ਅਕਾਲੀ ਪਾਰਟੀ ਛੱਡ ਦਿੱਤੀ। ਉਹ ਦਾਅਵਾ ਕਰਦੇ ਨੇ ਕਿ ਅਕਾਲੀ ਦਲ ਦੇ ਅੰਦਰ ਸਿਰਫ ਔਰ ਸਿਰਫ ਪਰਿਵਾਰਵਾਦ ਚੱਲਦਾ ਪਿਆ। ਹਾਲਾਂਕਿ ਬਹੁਤ ਵਾਰੀਆਂ ਗੱਲਾਂ ਸੁਣੀਆਂ ਨੇ, ਪਰ ਇੱਕ ਵੱਡਾ ਦਾਅਵਾ ਕਰ ਦਿੱਤਾ, ਕਹਿੰਦੇ ਅਸੀਂ ਕਹਿੰਦੇ ਆ ਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਆ, ਸਾਰੇ ਕਹਿੰਦੇ ਆ, ਪਰ ਕਹਿੰਦੇ ਕਿ ਅਕਾਲੀ ਦਲ ਨੂੰ ਚਲਾਉਣ ਵਾਲੇ ਬਿਕਰਮ ਸਿੰਘ ਮਜੀਠੀਆ ਨੇ, ਹੋਰ ਕੋਈ ਨਹੀਂ ਹੈ।
ਦੇਖੋ, ਇਹ ਗੱਲ ਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਹੈਗਾ, ਬਿਕਰਮ ਮਜੀਠੀਆ ਇੱਕ ਪਾਵਰਫੁਲ ਲੀਡਰ ਹੈ, ਉਹਦੀ ਆਪਣੀ ਪਛਾਣ ਹੈ, ਆਪਣੀ ਹੋਂਦ ਹੈ, ਉਹਨੇ ਆਪਣਾ ਜਲਵਾ ਬਣਾਇਆ।
ਹੂੰ। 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 ਫਿਰ ਪ੍ਰਧਾਨ ਸਾਹਿਬ ਦਾ ਫਿਰ ਕੋਈ ਰੁਤਬਾ ਨਹੀਂ ਰਹਿ ਗਿਆ?
ਪ੍ਰਧਾਨ, ਦੇਖੋ, ਅੱਜ ਜੋ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਔਰ ਜੋ ਹਾਲਾਤ ਸਿੱਖ ਪੰਥ ਦਾ ਘਾਣ ਹੋਇਆ, ਉਹਦਾ ਜ਼ਿੰਮੇਦਾਰ ਕੌਣ ਹੈ? ਚਲੋ ਮੈਂ ਤੁਹਾਨੂੰ ਪੁੱਛਦਾ, ਕੌਣ ਹੈ?
ਹੂੰ। ਹੂੰ।
ਉਹਦਾ ਸਾਰੇ ਜ਼ਿੰਮੇਦਾਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੰਨਦੇ ਨੇ, ਕਿਉਂਕਿ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਅਕਾਲੀ ਦਲ ਦਾ ਟੈਨਿਊਰ ਦੇ ਵਿੱਚ, ਇਹਨਾਂ ਦੇ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਕੋਟਕਪੂਰਾ ਬਹਿਬਲ ਕਲਾਂ ਕਾਂਡ ਹੋਇਆ, ਸਿੱਖਾਂ ਦੇ ਨਿਹੱਥੇ ਸਿੱਖਾਂ ਤੇ ਗੋਲੀਆਂ ਮਾਰੀਆਂ ਗਈਆਂ, ਉਹਦੇ ਜ਼ਿੰਮੇਦਾਰ ਸਰਦਾਰ ਸੁਖਬੀਰ ਸਿੰਘ ਬਾਦਲ ਸਿੱਖ ਕੌਮ ਠਹਿਰਾਉਂਦੀ ਆ, ਬਿਕਰਮ ਮਜੀਠੀਆ ਨੂੰ ਨਹੀਂ ਠਹਿਰਾਉਂਦੀ।
ਹੂੰ। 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 ਹੂੰ।
ਬਿਕਰਮ ਮਜੀਠੀਆ ਦਾ ਆਪਣਾ ਇੱਕ ਰੁਤਬਾ, ਉਹਦਾ ਆਪਣਾ ਇੱਕ ਜੁਝਾਰੂਪਨ ਹੈ, ਉਹ ਜਿੱਦਾਂ ਵੇਰਦਾ, ਉਹ ਜਿਸ ਤਰ੍ਹਾਂ ਗੱਲ ਕਰਦਾ, ਉਹ ਗੱਲ ਕਰਨ ਦੇ ਲਹਿਜਾ ਔਰ ਗੱਲ ਕਰਨ ਦੀ ਜਿਹੜੀ ਉਹਦੇ 'ਚ ਆਪਾਂ ਕਹੀਏ ਕਿ ਸਿੱਧਾ ਸਿੱਧਾ ਠਾਹ ਸੋਟਾ ਮਾਰਨਾ, ਪੰਜਾਬੀ 'ਚ ਵਰਡ ਯੂਜ਼ ਕਰਦੇ ਨੇ, ਭਾਵੇਂ ਉਹ ਪੰਜਾਬ ਦੇ ਮੁੱਖ ਮੰਤਰੀ ਹੋਣ, ਭਾਵੇਂ ਕੋਈ ਹੋਵੇ।
ਹੂੰ। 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 ਹੂੰ।
ਲੇਕਿਨ ਗੱਲ ਇਹ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਆਪਣੇ ਜਿਹੜੇ ਕਾਰਜਸ਼ੈਲੀ ਬਦਲਣੀ ਪਏਗੀ ਔਰ ਆਪਣੀ ਕਾਰਜਸ਼ੈਲੀ ਨੂੰ ਬਦਲ ਕੇ ਆਪਣੇ ਫਾਦਰ, ਜਿਹੜੇ ਉਹਦੇ ਫਾਦਰ ਨੇ ਇੰਨੇ ਮੋਰਚੇ ਲਾਏ ਆ ਔਰ ਇੰਨੀ ਦੇਰ ਜੇਲ੍ਹਾਂ ਕੱਟੀਆਂ, ਉਹਨਾਂ ਦੀ ਹਿਸਟਰੀ ਪੜ੍ਹ ਕੇ ਉਹਨੂੰ ਆਪਣੀ ਜ਼ਿੰਦਗੀ 'ਚ ਅਪਣਾਉਣਾ ਚਾਹੀਦਾ, ਫਿਰ ਅਕਾਲੀ ਦਲ ਖੜਾ ਹੋਊਗਾ।
ਹੂੰ। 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 ਹੂੰ।
ਫਿਰ ਹੁਣ ਜਦੋਂ ਕਮਜ਼ੋਰ ਹੋਵੇ ਪ੍ਰਧਾਨ ਤੇ ਪਾਰਟੀ ਦੇ ਕਿਸੇ ਲੀਡਰ ਨੇ ਤਾਂ ਤਗੜਾ ਹੋਣਾ ਹੀ ਹੈ ਨਾ।
ਹੂੰ। ਹੂੰ। ਇਹ ਹੁਣ ਇਹ ਮੰਨ ਲਈਏ ਫਿਰ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਜੇ ਬਾਈ ਚਾਂਸ ਇਹ ਰੁਤਬਾ ਖੁੱਸਦਾ?
ਦੇਖੋ, ਇਹ ਜਿਹੜੀ ਤੁਸੀਂ ਗੱਲ ਕਹਿਣੀ ਚਾਹੁੰਦੇ ਹੋ, ਮੈਂ ਤੁਹਾਨੂੰ ਦੱਸ ਦਿੰਦਾ ਬਿਕਰਮ ਮਜੀਠੀਆ ਇਸ ਟਾਈਮ ਪੰਜਾਬ ਦਾ ਅਕਾਲੀ ਦਲ ਦਾ ਪਾਵਰਫੁਲ ਲੀਡਰ ਹੈ।
ਹੂੰ। ਹੂੰ
ਉਹ ਲੋਕਾਂ ਦੀ ਨਜ਼ਰ ਬਿਕਰਮ ਮਜੀਠੀਆ ਦੇ ਉੱਤੇ ਲੱਗੀ ਹੋਈ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਨਹੀਂ ਲੱਗੀ ਹੋਈ।
ਹੂੰ ਹੂੰ ਫਿਰ ਮਤਲਬ ਇਹ ਮੰਨ ਲਈਏ ਕਿ ਅੰਤ ਦੇ ਵਿੱਚ ਆ ਕੇ ਜਦੋਂ ਆਪਾਂ ਖਡੂਰ ਸਾਹਿਬ ਦੀ ਗੱਲ ਕਰਦੇ ਹਾਂ, ਪਹਿਲਾਂ ਵੀ ਅਸੀਂ ਇਹ ਗੱਲ ਕਰ ਚੁੱਕੇ, ਤੁਸੀਂ ਬਹੁਤ ਵਧੀਆ ਜਵਾਬ ਦਿੱਤਾ ਸੀ ਉਸ ਵੇਲੇ ਵੀ, ਇਹ ਚੀਜ਼ ਸੁਖਬੀਰ ਸਿੰਘ ਬਾਦਲ ਜਾਣਦੇ ਆ, ਤਾਂ ਕਰਕੇ ਸ਼ਾਇਦ ਉਹਨਾਂ ਨੂੰ ਲਾਈਮਲਾਈਟ 'ਚ ਨਹੀਂ ਲਿਆਉਣਾ ਚਾਹੁੰਦੇ। ਜੇ ਲਾਈਮਲਾਈਟ 'ਚ ਜ਼ਿਆਦੇ ਆ ਗਏ ਫਿਰ ਮੇਰੀ ਕੁਰਸੀ ਖਤਰੇ 'ਚ ਹੈ।
ਦੇਖੋ, ਖਡੂਰ ਸਾਹਿਬ ਦੀ ਸੀਟ ਦਾ ਪਹਿਲਾਂ ਇੰਚਾਰਜ ਬਿਕਰਮ ਮਜੀਠੀਆ ਸੀ, ਉਹਨੂੰ ਲਾਹਿਆ ਗਿਆ ਥੋੜੀ ਦੇਰ ਪਹਿਲਾਂ ਉਸ ਸੀਟ ਦੇ ਇੰਚਾਰਜ ਤੋਂ।
ਹੂੰ ਹੂੰ ਹੂੰ
ਅਕਾਲੀ ਦਲ ਵੱਲੋਂ ਖਡੂਰ ਸਾਹਿਬ ਦਾ ਇੰਚਾਰਜ ਬਿਕਰਮ ਸਿੰਘ ਮਜੀਠੀਆ ਸੀ, ਲੇਕਿਨ ਉਹਨੂੰ ਲਾਹਿਆ ਗਿਆ, ਕਿਸੇ ਕਾਰਨ ਵਜੋਂ ਲਾਹਿਆ ਗਿਆ।
ਹੂੰ ਹੂੰ
ਹੁਣ ਦੂਸਰੀ ਜਿਹੜੀ ਗੱਲ ਹੈ, ਬਿਕਰਮ ਮਜੀਠੀਆ ਦੇ ਕੋਲ ਅੰਮ੍ਰਿਤਸਰ ਦੇ ਇੱਕ ਵਿਧਾਨ ਸਭਾ ਹਲਕੇ ਦੀ ਕਮਾਨ ਹੈ, ਉਹਦੇ ਆਪਣੇ ਮਜੀਠਾ ਹਲਕੇ 'ਚ ਉਹਨਾਂ ਦੀ ਵਾਈਫ ਜਿਹੜੀ ਹੈ ਐਮ ਐਲ ਏ, ਉਹਦੀ ਕਮਾਨ ਹੈ।
ਬਿਲਕੁਲ। ਹੂੰ ਹੂੰ ਹੂੰ
ਸੋ ਮੇਰੇ ਕਹਿਣ ਦਾ ਇਹ ਮਤਲਬ ਹੈਗਾ ਕਿ ਬਿਕਰਮ ਮਜੀਠੀਆ ਦੇ ਆਪਣੀਆਂ ਜ਼ਿੰਮੇਵਾਰੀਆਂ, ਲੇਕਿਨ ਉਹ ਯੂਥ ਜਿਹੜਾ ਹੈਗਾ ਪੰਜਾਬ ਦਾ, ਅਕਾਲੀ ਦਲ ਦਾ ਕੈਡਰ ਹੈ ਜਿਹੜਾ ਯੂਥ ਦਾ, ਉਹ ਬਿਕਰਮ ਮਜੀਠੀਆ ਦਾ ਫੈਨ ਹੈ।
ਗੱਲ ਤਾਂ ਇੱਥੇ ਹੀ ਖੜਦੀ ਨਾ, ਰੜਕ ਤਾਂ ਉੱਥੇ ਹੀ ਪੈਂਦੀ ਹੈ। ਜਿਹੜਾ ਜਿਹੜਾ ਇਨਸਾਨ ਦੋ ਹਜ਼ਾਰ ਸੱਤ ਤੋਂ ਬਾਅਦ ਕਦੇ ਹਾਰਿਆ ਹੀ ਨਹੀਂ ਵਿਧਾਨ ਸਭਾ ਚੋਣ, ਉਹਨੂੰ ਕੱਢ ਕੇ ਖੂੰਜੇ ਲਾ ਛੱਡਿਆ ਕਿ ਨਹੀਂ ਤੂੰ ਤਾਂ ਲੜਨੀ ਨਹੀਂ ਚੋਣ।
ਨਹੀਂ ਹਾਰਿਆ, ਕੌਣ ਕਹਿੰਦਾ ਨਹੀਂ ਹਾਰਿਆ? ਦੋ ਹਜ਼ਾਰ ਬਾਈ ਚ ਚੋਣ ਹਾਰਿਆ ਨਵਜੋਤ ਸਿੱਧੂ ਤੇ।
ਹੂੰ ਹੂੰ ਨਹੀਂ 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 ਆਪਣੇ ਹਲਕੇ 'ਚ ਇਨਡਾਇਰੈਕਟਲੀ ਡਾਇਰੈਕਟਲੀ ਉਹ ਗੱਲ ਕੀਤੀ ਜਾਵੇ ਮਜੀਠੇ ਹਲਕੇ ਦੇ ਵਿੱਚ।
ਹਾਂ, ਤੇ ਇਹ ਹੋਣਾ ਮਜੀਠੀਏ ਮਜੀਠੇ ਹਲਕੇ ਦੇ ਵਿੱਚ ਇਹਨਾਂ ਦੀ ਵਾਈਫ ਜਿੱਤੀ ਹੈ ਗਨੀਵ ਕੌਰ।
ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ।
ਜਿਹੜੀ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ, ਉਹ ਪਾਵਰਫੁਲ ਲੀਡਰ ਹੈਗਾ, ਉਹਦੀ ਆਪਣੀ ਕੰਮ ਕਰਨ ਦੀ ਸ਼ਮਤਾ ਹੈਗੀ ਆ।
ਹੂੰ ਹੂੰ
ਅਕਾਲੀ ਦਲ ਨੂੰ ਉਹਨੂੰ ਲਿਆ ਕੇ ਅੱਗੇ ਮੈਨੂੰ ਤਾਂ ਸਮਝਣਾ ਚਾਹੀਦਾ, ਕਿਉਂਕਿ ਦੇਖੋ ਇੱਕ ਜਿਹੜਾ ਸੁਖਬੀਰ ਸਿੰਘ ਬਾਦਲ ਤੇ ਟੈਗ ਲੱਗਾ ਨਾ, ਉਹ ਵੀ ਕਲੀਅਰ ਹੋ ਜਾਏ।
ਹੂੰ
ਜੇ ਬਿਕਰਮ ਸਿੰਘ ਮਜੀਠੀਆ ਨੂੰ ਪ੍ਰਧਾਨ ਬਣਾ ਦੇਣਗੇ ਅਕਾਲੀ ਦਲ ਦਾ, ਤੇ ਮੈਨੂੰ ਲੱਗਦਾ ਅਕਾਲੀ ਦਲ 'ਚ ਜਾਨ ਪਏਗੀ।
ਹੂੰ ਹੂੰ ਬਿਲਕੁਲ, ਬਹੁਤ ਵੱਡੀ ਗੱਲ ਸਾਹਮਣੇ ਆਈ ਹੈ, ਡਾਕਟਰ ਸਾਹਿਬ ਨੇ ਜ਼ਰੂਰ ਕਹੀ ਹੈ, ਪਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਇਹ ਵਕਤ ਦੱਸੇਗਾ। ਬਿਕਰਮ ਸਿੰਘ ਮਜੀਠੀਆ ਦਾ ਭਵਿੱਖ ਕੀ ਕਹਿੰਦਾ, ਅਕਾਲੀ ਦਲ ਦਾ ਭਵਿੱਖ ਕੀ ਕਹਿੰਦਾ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.